ਸਾਪੀਗੂਏ ਮੈਨਕਲਾ ਜਿਹਦੇ ਵਿੱਚ ਥਾਣਾ ਮੈਨਕਲਾ ਧਲੇਵਾ ਜੀਤੀ ਵਾਲਾ ਸਾਰੀਆਂ ਪੰਚਾਇਤਾਂ ਨੂੰ ਸਾਰੇ ਜਿਹੜੇ ਸਪੋਰਟਸ ਕਲੱਬ ਨੇ ਉਹਨਾਂ ਨੂੰ ਤੇ ਹੋਰ ਮਹਤਵਪੂਰਨ ਬੰਦਿਆ ਰਹੂ ਮੇਰੇ ਵੱਲੋਂ ਜ਼ਿਲ੍ਹਾ ਪੁਲਿਸ ਪਰਣਾਲਾ ਵੱਲੋਂ ਇਹ ਬੇਨਤੀ ਹੈ ਕਿ ਪੰਜਾਬ ਸਰਕਾਰ ਦੇ ਚਲਾਏ ਹੋਏ ਜਿਹੜਾ ਪ੍ਰੋਵਾਈਡ ਹੈ ਇਹ ਯੁੱਧ ਨਸ਼ਿਆਂ 'ਵੋ ਉਹਦੇ ਵਿੱਚ ਇੱਕ ਸੰਪਰਕ ਮੀਟਿੰਗ ਜਿਹੜੀ ਹੈ ਮਿਤੀ 23 ਜੂਨ 2025 ਦਿਨ ਸੋਮਵਾਰ ਸ਼ਗਨ ਪੈਲੇਸ ਜਿਹੜਾ ਬਰਨਾਲਾ ਰਾਏਪੁਰ ਰੋਡ ਤੇ ਸਟੇਟਰ ਉੱਥੇ ਇੱਕ 10 ਤੋਂ 12 ਤੱਕ ਇੱਕ ਮੀਟਿੰਗ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਜ਼ਿਲ੍ਹਾ ਮੁਦੀਸੀ ਬਰਨਾਲਾ ਤੋਂ ਮੇਰੀ ਤੁਹਾਨੂੰ ਸਾਰੇ ਤੋਂ ਤੋਂ ਸੱਜਣ ਸਾਰੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਸ ਮਹੀਨੇ ਦੇ ਵਿੱਚ ਸਾਨੂੰ ਤੁਹਾਡਾ ਸਹਿਯੋਗ ਬੜਾ ਮਹੱਤਵਪੂਰਨ ਆ ਉਸ ਸੰਬੰਧੀ ਹੋਰ ਗੱਪਪੋਹ ਤੇ ਤੁਹਾਡੇ ਫੀਡਬੈਕ ਤੇ ਤੁਹਾਡੇ ਜਿਹੜੇ ਹੈ ਦਿੱਤੀ ਹੋਈ ਕੋਈ ਜਿਹੜੀ ਹੈ ਜਿਹੜਾ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਸੁਝਾਅ ਜਿਹੜਾ ਹੈ ਉਹ ਅਸੀਂ ਲੈਣਾ ਚਾਹੁੰਦੇ ਹਾਂ ਇਸ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਪਾਲ ਅਰਨ ਸਿੰਘ ਸਾਹਿਬ ਤੇ ਹੋਰ ਸਾਡੇ ਜ਼ਿਲ੍ਹਾ ਬਰਨਾਲੇ ਦੇ ਪੁਲਿਸ ਅਫਸਰ ਸਾਹਿਬਾਨ ਸ਼ਿਰਕਤ ਕਰਨਗੇ ਤੇ ਤੁਹਾਨੂੰ ਮੇਰੀ ਖੇਰ ਹੋਰ ਜੋ ਅਪੀਲ ਹੈ ਕਿ 10 ਵਜੇ ਤੋਂ ਲੈ ਕੇ 12 ਵਜੇ ਤੱਕ ਸ਼ਗਨ ਪੈਰਿਸ ਬਰਨਾਲਾ ਰਾਇਪੁਰ ਰੋਕ ਸੇਟ ਹੈ ਤੇ ਸਾਡੀ ਸੰਪਰਕ ਕਮੇਟੀ ਕਰ ਜਿਸ ਵਿੱਚ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਕਰੋਗੇ ਤੇ ਵੱਧ ਤੋਂ ਵੱਧ ਜੁੜੀ ਗੰਦੀ ਦੇ ਵਿੱਚ Вот и там